ਹਰਗੁਣ ਨੇ ਮੰਗਾਈ ਸੀ ਅੱਜ ਆਨਲਾਈਨ ਐਟਮ ਤੇ ਕਰਦਾ ਖੋਲਦਾ ਹੁਣ। ਚੱਲ ਖੋਲ, ਕੀ ਹੈ? ਬਹੁਤ ਘੈਂਟ ਚੀਜ਼ ਆਂਦਾ ਸੀ, ਆਂਦਾ ਖੁੱਲ੍ਹ ਤਾਂ ਮਿੰਟ 'ਚ ਹੀ ਗਈ। ਚਲਾ ਕੇ ਦਿਖਾ।
ਗਰਮ ਹੋਈ ਪਈ ਹੈ। ਪਹਿਲਾਂ ਲਾਈਟ ਇਹਦੇ ਵਾਸਤੇ ਲਾਈਟ
ਹੁਣ ਦਿਖਾਊਗਾ ਚਲਾ ਕੇ। ਹਜੇ ਸਕੂਲੋਂ ਆਇਆ ਹੀ ਹੈ ਤੇ ਵਰਦੀ ਲਾਹੀ ਨਹੀਂ। ਚੱਲਦੀ ਹੈ ਕਿ ਕਿਵੇਂ ਕਰਦੀ, ਦੇਖੋ।
ਚੱਲੀ ਨਹੀਂ। ਅੱਛਾ, ਸਵਿਚ ਬੰਦ ਹੈ।
ਚਲਾ ਲਈ। ਆਹ ਚੀਜ਼ ਹੈ ਤਾਂ ਸਾਨੂੰ ਕਰੀ।
ਓਏ, ਕਰਤਾ।
ਕੋਈ ਘੈਂਟ ਆ ਸੌਦਾ ਤਾਂ ਯਾਰ ਆਹ ਦੇਖ ਇੱਧਰ ਓਏ। ਹੈਂ,
ਕਿੰਨੀ ਘੈਂਟ ਹੈ।
ਘੈਂਟ ਹੈ। ਹਰ ਕੋਈ ਲਾਈਟ ਛੱਡੀ, ਹੁਣ ਦੇਖ ਲਈ।
ਹੁਣ ਦਿਖਦੀ ਨਹੀਂ। ਉਹ ਸੀਗੀ,
ਲਾਈਟ ਬੰਦ ਕਰ, ਲਾਈਟ ਬੰਦ ਕਰਕੇ ਦੇਖ, ਲਾਈਟ ਬੰਦ ਕਰਕੇ ਪਤਾ ਲੱਗਦਾ ਵੀ ਘੈਂਟ ਆ ਸੌਦਾ।
ਉਹ ਸੀਗੀ। ਕਿੰਨੀ ਘੈਂਟ ਲੱਗੀ ਜਾਂਦੀ ਹੈ।
ਉਹ ਵਾਕਈ ਜ਼ਿਆਦਾ ਯਾਰ ਹੈ ਚੀਜ਼ ਇਹ ਸਾਰੀ ਥੋੜੇ ਜਿਹੇ ਪੈਸਿਆਂ ਦੀ ਐਡੀ ਮਹਿੰਗੀ ਨਹੀਂ ਹਨਾ। ਉਹ ਅਸੀਂ ਮੰਗਾ ਕੇ ਦੇਖ ਲਈ ਹਿਲਾ ਕੇ ਵੀ ਯਾਰ ਸਰਾ ਚੀਜ਼ ਹੈ ਨਾ।
ਯਾਰ, ਤਾਰੇ ਹੀ ਨਹੀਂ ਹੁੰਦੇ।
ਤਾਰੇ ਜੀ। ਹੂੰ ਹੂੰ ਘੈਂਟ ਆ ਵੀ, ਘੈਂਟ ਗੱਲਬਾਤ ਆ। ਰੁਪਈਆ ਤੇ ਲੱਗਿਆ ਡੇਢ ਸੌ ਤੇ ਮੰਗਾਈ ਸੀ ਆਨਲਾਈਨ। ਤੇ ਦਿਖਾਈ ਕਿਉਂ ਜੀ ਲਾਈਟ ਇਹ ਇਹ ਜੀ ਹੈ ਇਹ ਆ ਦੇਖੋ, ਘੈਂਟ ਗੱਲਬਾਤ ਆ।
ਇਹ ਇਹੋ ਜਿਹੀ ਦਿਖਦੀ ਹੈ। ਓਏ, ਲਾਈਟ ਬੰਦ ਕਰਤੀ। ਇਹ ਮੋੜ ਹੀ ਚੇਂਜ ਹੁੰਦਾ ਹੋਊਗਾ।
ਮੋੜ ਹਾਂ ਬਦਲਦੀ ਵੀ ਹੈ ਬਈ।
ਉਹ ਦੇਖੋ।
ਹਾਂ ਹਾਂ ਵੱਡੇ ਵੱਡੇ ਤਾਰੇ ਹੁੰਦੇ ਆ। ਘੈਂਟ ਆ, ਘੈਂਟ ਆ। ਚੱਲ ਠੀਕ ਹੈ, ਹਰਗੁਣ ਨੇ ਮੰਗਾਈ ਸੀ, ਘੈਂਟ ਲੱਗੀ ਤਾਂ ਦੱਸਿਓ ਦੋਸਤੋ ਜ਼ਰੂਰ।